ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੇਅਰ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਤੇ ਪੇਮੈਂਟ ਆਨਲਾਈਨ ਹੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਸੂਟ ਦੀ ਪੇਮੈਂਟ ਕਰਦੇ ਹੋ, ਉਸੇ ਟਾਈਮ ਆਪਣਾ ਐਡਰੈਸ ਭੇਜ ਕੇ ਆਪਣੇ ਸੂਟ ਕੋਰੀਅਰ ਚਾਰਜਿਸ ਕਨਫਰਮ ਕਰਵਾ ਲਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਣੇ, ਜਦ ਮਰਜ਼ੀ ਸ਼ਾਪ ਤੇ ਆ ਕੇ ਵੀ ਸੂਟ ਪਰਚੇਜ਼ ਕਰ ਸਕਦੇ ਹੋ। Monday to Saturday shop open ਹੁੰਦੀ ਹੈ ਜੀ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ, ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਹੈਗਾ ਇਹ ਸਟੱਫ ਹੈ ਜਿਹੜਾ, ਬਿਲਕੁਲ ਪਿਓਰ ਮਸਲੀਨ ਦੇ ਵਿੱਚ ਲਾਈਨਿੰਗ ਦੇ ਵਿੱਚ, ਬਹੁਤ ਪਿਆਰਾ। ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਹੀ ਅਟਰੈਕਟਿਵ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ। ਤੇ ਨੈਕ ਤੇ ਹੋਇਆ ਵਾ ਵੀ ਸਟਾਈਲ ਦੇ ਵਿੱਚ ਸਾਰਾ ਹੈਂਡ ਵਰਕ। ਬੜੇ ਸੋਹਣੇ ਹੁਣ ਹਲਕੇ ਫੁਲਕੇ ਫੰਕਸ਼ਨ ਦੇ ਲਈ ਇਹ ਸੂਟ ਹੈ, ਜ਼ਿਆਦਾ ਹੈਵੀ ਡਿਜ਼ਾਈਨ ਜਿਨ੍ਹਾਂ ਨੂੰ ਨਹੀਂ ਪਸੰਦ। ਤੇ ਹੁਣ ਗਰਮੀਆਂ ਦੇ ਵੀ ਹੁਣ ਫੰਕਸ਼ਨ ਸਟਾਰਟ ਹੋ ਜਾਣੇ ਆ। ਗਰਮੀਆਂ 'ਚ ਵੀ ਜਿਹੜਾ ਕੋਈ ਫੰਕਸ਼ਨ ਆਉਂਦਾ, ਆਪਾਂ ਨੂੰ ਬਹੁਤ ਹੈਵੀ ਸੂਟ ਪਾਉਣ ਨੂੰ ਦਿਲ ਨਹੀਂ ਕਰਦਾ, ਥੋੜਾ ਹਲਕਾ ਜਿਹਾ ਸੂਟ ਪਾਉਣ ਨੂੰ ਦਿਲ ਕਰਦਾ। ਤੇ ਬੜੇ ਪਿਆਰੇ ਇਹ ਸੂਟ ਪਿਓਰ ਮਸਲੀਨ ਦੇ ਵਿੱਚ, ਮਸਲੀਨ ਲਾਈਨਿੰਗ ਦੇ ਵਿੱਚ, ਜਿਹੜੀ ਅੱਜ ਕੱਲ ਕੱਪੜਾ ਬਹੁਤ ਜ਼ਿਆਦਾ ਚੱਲ ਰਿਹਾ। ਤੇ ਸਾਰਾ ਹੈਂਡ ਵਰਕ ਹੋਇਆ ਜੀ ਨੈਕ ਤੇ, ਇਹ ਬੜਾ ਪਿਆਰਾ ਹੈਂਡ ਵਰਕ ਹੈ। ਤੇ ਨਾਲ ਹੈਗੀ ਹੈ ਪਿਓਰ ਮਸਲੀਨ ਦੀ ਉਹ ਬਾਟਮ ਪੀਚ ਕਲਰ ਦੀ, ਜਿਹੜਾ ਸੇਮ ਬੇਸ ਹੈ ਜੀ ਸੂਟ ਦਾ, ਪੀਚ ਜਿਹੜਾ ਬੇਸ ਹੈ, ਪੀਚ ਕਲਰ ਦੀ ਬਾਟਮ ਪਿਓਰ ਮਸਲੀਨ ਦੀ, ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਢਾਈ ਮੀਟਰ ਦਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। ਇਹਨੂੰ ਚਾਹੇ ਕੁੜੀਆਂ ਪਾ ਲੈਣ, ਚਾਹੇ ਮੰਮੀਆਂ ਪਾ ਲੈਣ, ਬਹੁਤ ਪਿਆਰਾ ਸੂਟ। ਜਿਹੜੀ ਪਿਓਰ ਟੈਬੀ ਮਸਲੀਨ ਲਾਈਨਿੰਗ ਆ ਰਹੀ ਹੈ, ਉਹ ਵਾਲਾ ਸਟੱਫ ਹੈ ਜੀ ਇਹ ਆਪਣਾ ਹੈਂਡ ਵਰਕ ਦੇ ਨਾਲ। ਇਹ ਦੇਖੋ ਕਿੰਨੀ ਪਿਆਰੀ ਲੁੱਕ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਪਹਿਲਾ ਸੂਟ। ਬਹੁਤ ਸੋਹਣਾ, ਬਿਲਕੁਲ ਪਿਓਰ ਮਸਲੀਨ ਦੇ ਵਿੱਚ ਹੈ, ਬਿਲਕੁਲ ਲਾਈਟ weight ਦੇ ਵਿੱਚ, ਚਾਹੇ ਮੈਂ ਮੁੱਠੀ ਵਿੱਚ ਫੜ ਲਵਾਂ ਜੀ ਸੂਟ ਨੂੰ, ਇੰਨਾ ਜ਼ਿਆਦਾ ਲਾਈਟ weight pure ਦੇ ਵਿੱਚ ਸੂਟ ਹੈ ਜੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਸਾਰੇ ਬਹੁਤ ਸੋਹਣੇ ਹੈਂਡ ਵਰਕ ਦੇ ਨਾਲ ਸੂਟ ਦਿਖਾਵਾਂਗੇ। ਇਹ ਇਹਨਾਂ ਦੀ ਪ੍ਰਿੰਟਿੰਗ ਅਲੱਗ-ਅਲੱਗ ਹੋਊਗੀ ਜੀ ਸਾਰੇ ਸੂਟਾਂ ਦੀ। ਦੇਖੋ ਇਹਦਾ ਵੀ ਪ੍ਰਿੰਟ, ਇਹ ਪਹਿਲਾਂ ਮੈਂ ਪੂਰੇ ਸੂਟ ਵੀ ਦਿਖਾਏ ਸੀਗੇ ਤੁਹਾਨੂੰ, ਤੇ ਹੁਣ ਆਪਾਂ ਹੈਂਡ ਵਰਕ ਕਰਵਾਏ ਆ ਇਹਨਾਂ ਤੇ। ਪ੍ਰਿੰਟ ਪਹਿਲਾਂ ਤਾਂ ਸੂਟ ਦਾ ਪੂਰਾ ਪ੍ਰਿੰਟ ਦੇਖਿਆ ਕਰੋ, ਬਹੁਤ ਸੋਹਣਾ ਪ੍ਰਿੰਟ ਹੈ।
ਤੇ ਬੜਾ ਪਿਆਰਾ ਵਰਕ ਨੈਕ ਤੇ ਦੇਖੋ, ਬਹੁਤ ਸੋਹਣਾ ਵਰਕ, ਡੀਸੈਂਟ ਜਿਹਾ ਵਰਕ, ਸਾਰਾ ਹੈਂਡ ਵਰਕ ਕੀਤਾ ਹੋਇਆ ਜੀ ਨੈਕ ਤੇ ਇਹਨਾਂ ਤੇ। ਤੇ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। ਜਦੋਂ ਆਪਾਂ ਸਟਿਚ ਕਰਦੇ ਹਾਂ, ਬਹੁਤ ਪਿਆਰੀ ਫਿਟਿੰਗ ਆਉਂਦੀ ਹੈ ਇਹਨਾਂ ਸੂਟਾਂ ਦੀ। ਤੇ ਹਲਕਾ ਹਲਕਾ ਦਾਣਾ ਪੂਰੀ ਸ਼ਰਟ ਦੇ ਵਿੱਚ ਦਿੱਤਾ ਹੋਇਆ ਤੇ ਨਾਲ ਪਿਓਰ ਮਸਲੀਨ ਦੀ ਉਹ ਬਾਟਮ ਹੈ ਜੀ। ਤਿੰਨ ਤਿੰਨ ਮੀਟਰ ਦੀਆਂ ਬਾਟਮਸ ਹੋਣਗੀਆਂ ਨਾਲ, ਤੇ ਨਾਲ ਪਿਓਰ ਮਸਲੀਨ ਦਾ ਹੀ ਪਿਓਰ ਟੈਬੀ ਲਾਈਨ ਇਹਦੇ ਵਿੱਚ ਹੁੰਦੀ ਹੈ ਜੀ ਇਹ ਮਸਲੀਨ ਲਾਈਨਿੰਗ ਦੇ ਵਿੱਚ। ਇਹ ਦੇਖੋ, ਪੂਰਾ ਢਾਈ ਮੀਟਰ ਦਾ ਦੁਪੱਟਾ, ਬੜੇ ਸੋਹਣੇ ਫੰਕਸ਼ਨਲ ਸੂਟ ਇਹ। ਇਹ ਦੇਖੋ, ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਹਦਾ ਪੂਰਾ। ਚਾਰ ਹਜ਼ਾਰ ਪ੍ਰਾਈਸ ਦੇ ਨਾਲ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਸੂਟ। ਇਹ ਨੈਕਸਟ ਪ੍ਰਿੰਟ ਆ ਗਿਆ, ਬੜਾ ਪਿਆਰਾ ਵੱਡੇ ਪ੍ਰਿੰਟ ਦੇ ਵਿੱਚ ਹੀ, ਬਹੁਤ ਸੋਹਣਾ ਬੜਾ ਪ੍ਰਿੰਟ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ, ਫਲੋਰਲ ਪ੍ਰਿੰਟ ਹੈ ਜੀ ਪੂਰਾ ਤੇ ਬਹੁਤ ਪਿਆਰੀ ਫਿਟਿੰਗ, ਬਹੁਤ ਸੋਹਣੀ ਆਉਣੀ ਇਹਨਾਂ ਸੂਟਾਂ ਦੀ। ਬਿਲਕੁਲ ਪਿਓਰ ਦੇ ਵਿੱਚ ਹੈ, ਲਾਈਟ weight fabric. ਤੇ ਨੈਕ ਤੇ ਦੇਖੋ ਇਹਦੇ ਕਿੰਨਾ ਸੋਹਣਾ ਵਰਕ ਹੋਇਆ। ਜਿਨ੍ਹਾਂ ਨੂੰ ਵੀ ਨੈਕ ਨਹੀਂ ਪਸੰਦ ਤਾਂ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬਹੁਤ ਪਿਆਰਾ ਸਾਰਾ ਹੈਂਡ ਵਰਕ ਹੈ ਜੀ ਇਹ ਹੋਇਆ ਹੋਇਆ ਗਲੇ ਤੇ, ਪੂਰਾ ਹੈਂਡ ਵਰਕ ਦੇ ਵਿੱਚ, ਪਿਓਰ ਮਸਲੀਨ ਦੀ ਬਾਟਮ ਨਾਲ ਤੇ ਨਾਲ ਪਿਓਰ ਮਸਲੀਨ ਦਾ ਹੀ ਲਾਈਨਿੰਗ ਦੇ ਵਿੱਚ ਦੁਪੱਟਾ। ਦੁਪੱਟੇ ਪੂਰੇ ਢਾਈ ਮੀਟਰ ਦੇ ਹੋਣਗੇ ਤੇ ਤਿੰਨ ਤਿੰਨ ਮੀਟਰਸ ਦੀਆਂ ਬਾਟਮਸ ਦੇ ਨਾਲ। ਬਿਲਕੁਲ ਪਿਓਰ ਦੇ ਵਿੱਚ ਹੈ ਜੀ ਸੂਟ ਅੱਜ ਦੇ ਤੇ ਵਿਦ ਹੈਂਡ ਵਰਕ, ਬਹੁਤ ਪਿਆਰਾ ਸੂਟ ਹੈ। ਨੈਕਸਟ ਪ੍ਰਿੰਟ ਆ ਗਿਆ ਇਹਦੇ ਵਿੱਚ ਹੀ, ਬੜਾ ਸੋਹਣਾ ਬੇਸ ਪੀਚ ਹੈ ਜੀ ਇਹਦਾ ਸੂਟ ਦਾ। ਬਹੁਤ ਪਿਆਰਾ ਵਰਕ ਹੋਇਆ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਦੇਖ ਸਕਦੇ ਹੋ ਤੁਸੀਂ ਪੂਰੀ ਸ਼ਰਟ ਦੇ ਵਿੱਚ ਬੜੀ ਸੋਹਣੀ ਬੂਟੀ ਬਣੀ ਹੋਈ ਹੈ ਤੇ ਨੈਕ ਤੇ ਬਹੁਤ ਸੋਹਣਾ ਵਰਕ, ਨੈਕ ਤੇ ਸਾਰਾ ਹੈਂਡ ਵਰਕ ਹੈ ਜੀ ਨੈਕ ਤੇ, ਬਹੁਤ ਪਿਆਰਾ। ਤੇ ਪਿਓਰ ਮਸਲੀਨ ਦਾ ਇਸ ਦੇ ਨਾਲ ਪੀਚ ਕਲਰ ਦੀ ਉਹ ਪਿਓਰ ਮਸਲੀਨ ਦੀ ਆਪਣੀ ਬਾਟਮ, ਪਿਓਰ ਮਸਲੀਨ ਦੀ ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਪਿਓਰ ਮਸਲੀਨ ਦਾ ਹੀ ਦੁਪੱਟਾ।
ਬਹੁਤ ਸੋਹਣਾ ਅਟਰੈਕਟਿਵ ਦੁਪੱਟਾ ਪੂਰਾ ਢਾਈ ਮੀਟਰ ਦਾ, ਲਾਈਨਿੰਗ ਦੇ ਵਿੱਚ ਫੈਬਰਿਕ ਹੈ ਜੀ, ਬੜਾ ਪਿਆਰਾ। ਇਹ ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਮੈਂ ਤੁਹਾਨੂੰ ਚਾਰ ਸੂਟ ਦਿਖਾਏ ਆ ਹੈਂਡਵਰਕ ਦੇ ਵਿੱਚ, ਮਸਲੀਨ ਲਾਈਨਿੰਗ ਦੇ ਵਿੱਚ। ਨੈਕਸਟ ਡਿਜ਼ਾਈਨ, ਇਹ ਪਿਓਰ ਔਰਗੈਂਜ਼ਾ ਤੇ ਹੈ ਜੀ ਸੂਟ। ਨੈਕ ਤੇ ਇਹਦੇ ਵੀ ਹੈਂਡ ਵਰਕ ਹੀ ਹੋਇਆ, ਬਿਲਕੁਲ ਪਿਓਰ ਔਰਗੈਂਜ਼ਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ, ਵਾਈਨ ਕਲਰ ਦੇ ਵਿੱਚ ਹੈ ਇਹ, ਪਰਪਲ ਵਾਈਨ ਕਲਰ, ਬਿਲਕੁਲ ਪਿਓਰ ਦੇ ਵਿੱਚ ਹੈ ਤੇ ਨੈਕ ਤੇ ਬੜਾ ਸੋਹਣਾ ਹੈਂਡ ਵਰਕ ਹੋਇਆ, ਬਹੁਤ ਸੋਹਣਾ ਡੀਸੈਂਟ ਜਿਹਾ ਵਰਕ ਨੈਕ ਤੇ, ਨਾਲ ਬਾਟਮ ਪਲੇਨ ਤੇ ਇਸ ਦੇ ਨਾਲ ਬੜਾ ਪਿਆਰਾ ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਦੁਪੱਟਾ। ਸੂਟ ਦੀ ਲੁੱਕ, ਐਵੇਂ ਦੇ ਸੂਟ ਬਣੇ ਹੋਏ ਜਾਂ ਫੰਕਸ਼ਨ 'ਚ ਆਪਾਂ ਵੀਅਰ ਕਰਦੇ ਹਾਂ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। ਬਿਲਕੁਲ ਪਿਓਰ ਦੇ ਵਿੱਚ ਦੁਪੱਟਾ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ, ਪਿਓਰ ਔਰਗੈਂਜ਼ਾ ਦੇ ਵਿੱਚ ਸੂਟ ਦਿਖਾਣੀ ਹੈ ਮੈਂ। ਇਹ ਦੇਖੋ, ਪਿਓਰ ਔਰਗੈਂਜ਼ਾ ਦੇ ਵਿੱਚ ਹੈ, ਬੜਾ ਪਿਆਰਾ ਲਹਿਰੀਆ, ਮਲਟੀ ਕਲਰ ਲਹਿਰੀਏ ਲਹਿਰੀਆ ਬਣਿਆ ਹੋਇਆ ਜੀ ਇਹਦੇ ਵਿੱਚ ਸਾਰੇ ਦੇ ਵਿੱਚ। ਕਲਰ ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਸੋਬਰ ਜਿਹਾ ਕਲਰ ਹੈ ਤੇ ਨੈਕ ਤੇ ਹੈਂਡ ਵਰਕ ਹੋਇਆ, ਵੀ ਨੈਕ ਦੇ ਵਿੱਚ ਸਾਰਾ ਹੈਂਡ ਵਰਕ ਹੋਇਆ ਨੈਕ ਤੇ। ਸਿਲਕ ਦੀ ਬਾਟਮ ਹੈ ਜੀ ਇਹਦੇ ਨਾਲ ਯੈਲੋ ਕਲਰ ਦੀ ਤੇ ਨਾਲ ਪਿਓਰ ਔਰਗੈਂਜ਼ਾ ਦੇ ਵਿੱਚ ਹੀ ਲਹਿਰੀਆ ਦੁਪੱਟਾ। ਇਹ ਫੈਬਰਿਕ ਹੀ ਕਾਫੀ ਕਾਸਟਲੀ ਪੈ ਜਾਂਦਾ ਇਹ ਵਾਲੇ ਸੂਟਾਂ ਦਾ। ਪੂਰਾ ਢਾਈ ਮੀਟਰ ਦਾ ਦੁਪੱਟਾ ਸੇਮ ਸ਼ਰਟ ਦੇ ਨਾਲ ਦਾ ਤੇ ਪ੍ਰੋਪਰ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਠੀਕ ਆ ਰਿਹਾ ਬੇਟਾ? ਇਹ ਦੇਖੋ ਇਸ ਦੀ ਲੁੱਕ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਸਿਲਕ ਦੀ ਬਾਟਮ ਹੈ ਜੀ, ਨਾਲ ਪਿਓਰ ਔਰਗੈਂਜ਼ਾ ਦੀ ਸ਼ਰਟ, ਪਿਓਰ ਔਰਗੈਂਜ਼ਾ ਦੀ ਲਹਿਰੀਏ ਦੇ ਵਿੱਚ ਹੀ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਤੇ ਨੈਕ ਤੇ ਹੈਂਡ ਵਰਕ ਹੈ ਜੀ। ਛੱਤੀ ਸੌ ਪ੍ਰਾਈਸ ਹੈ ਜੀ, ਛੱਤੀ ਸੌ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਤੇ ਇਹਦੇ ਵਿੱਚ ਹੀ ਸੇਮ ਦੇ ਵਿੱਚ ਆਪਣੇ ਕੋਲ ਕਲਰ ਹੈਗਾ, ਦੇਖੋ ਬਲੂ ਦੇ ਵਿੱਚ ਬਹੁਤ ਸੋਹਣਾ ਲਹਿਰੀਆ ਮਲਟੀ ਕਲਰ ਦੇ ਵਿੱਚ ਪਿਓਰ ਔਰਗੈਂਜ਼ਾ ਦੀ ਸ਼ਰਟ ਹੈ। ਉਹ ਵੀ ਨੈਕ ਤੇ ਵਰਕ ਹੋਇਆ, ਸਾਰਾ ਹੈਂਡ ਵਰਕ ਹੈ ਜੀ ਨੈਕ ਤੇ, ਟੋਟਲੀ ਹੈਂਡ ਵਰਕ ਦੇ ਵਿੱਚ ਤੇ ਨਾਲ ਪਰਪਲ ਬਲੂ ਕਲਰ ਦੀ, ਬਲੂ ਜਿਹੇ ਕਲਰ ਦੀ ਇਸ ਦੀ ਬਾਟਮ ਤੇ ਨਾਲ ਹੈਗਾ ਲਹਿਰੀਏ ਦੇ ਵਿੱਚ ਹੀ ਪੂਰਾ ਢਾਈ ਮੀਟਰ ਦਾ ਦੁਪੱਟਾ ਸੇਮ ਔਰਗੈਂਜ਼ਾ ਦੇ ਵਿੱਚ।
ਪ੍ਰੋਪਰ ਫਿਨਿਸ਼ਿੰਗ ਹੋਈ ਹੋਈ ਹੈ ਦੁਪੱਟੇ ਦੀ। ਬੜਾ ਪਿਆਰਾ ਸੂਟ ਹੈ ਇਹ ਵੀ। ਇਹ ਦੇਖੋ, ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਛੱਤੀ ਸੌ ਪ੍ਰਾਈਸ ਹੈ ਜੀ, ਛੱਤੀ ਸੌ ਪ੍ਰਾਈਸ ਨਾਲ ਇਹ ਦੋ ਸੂਟ। ਨੈਕਸਟ ਸੂਟ ਦਿਖਾਉਂਦੇ ਆ। ਨੈਕਸਟ ਹੈਗਾ ਪਿਓਰ ਔਰਗੈਂਜ਼ਾ ਦੇ ਵਿੱਚ ਹੀ ਬਲੈਕ ਕਲਰ ਦੇ ਵਿੱਚ ਸੂਟ ਆਪਣਾ। ਪਿਓਰ ਔਰਗੈਂਜ਼ਾ ਦੇ ਵਿੱਚ ਹੈ, ਬਲੈਕ ਕਲਰ ਦੇ ਵਿੱਚ ਸਾਰਾ ਇਹ ਵਰਕ ਹੋਇਆ ਗੋਲਡਨ ਜਿਹੜਾ ਦਿਖ ਰਿਹਾ ਤੁਹਾਨੂੰ, ਸਾਰਾ ਵਰਕ ਹੈ ਜੀ ਇਹ। ਬੜੀ ਸੋਹਣੀ ਨੈਕ ਬਣੀ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀਆਂ, ਬਹੁਤ ਪਿਆਰਾ ਤੇ ਹੈਵੀ ਘੇਰਾ ਬਣਿਆ ਹੋਇਆ ਇਹਦੇ ਨਾਲ, ਦੇਖ ਸਕਦੇ ਹੋ ਤੁਸੀਂ, ਬਹੁਤ ਹੈਵੀ ਘੇਰਾ। ਬੜਾ ਪਿਆਰਾ ਸੂਟ ਹੈ ਇਹ ਬਲੈਕ ਕਲਰ ਦੇ ਵਿੱਚ, ਪਿਓਰ ਔਰਗੈਂਜ਼ਾ ਤੇ ਹੈ। ਇੱਥੇ ਤਾਂ ਪੂਰੀ ਇਸ ਦੀ ਦੇਖ ਸਕਦੇ ਹੋ ਤੁਸੀਂ ਲੁੱਕ। ਤੇ ਇਸ ਦੇ ਨਾਲ ਹੈਗੀ ਹੈ ਪਲੇਨ ਬਾਟਮ ਬਲੈਕ ਕਲਰ ਦੇ ਵਿੱਚ ਹੀ, ਤੇ ਬੜਾ ਪਿਆਰਾ ਬਾਂਦਨੀ ਪ੍ਰਿੰਟ ਦੇ ਵਿੱਚ ਇਸ ਦਾ ਦੁਪੱਟਾ। ਦੁਪੱਟੇ ਦੀ ਲੰਬਾਈ ਪੂਰੀ ਹੈ, ਥੋੜਾ ਸਟਾਈਲਿਸ਼ ਸੂਟ ਹੈ, ਚੌੜਾਈ ਘੱਟ ਹੈ ਜੀ ਦੁਪੱਟੇ ਦੀ। ਤੇ ਫੋਰ ਸਾਈਡ ਵਰਕ ਦੇਖੋ ਕਿੰਨਾ ਪਿਆਰਾ, ਜਿਵੇਂ ਘੇਰੇ ਤੇ ਹੋਇਆ ਸਾਰਾ ਦੁਪੱਟੇ ਤੇ ਵਰਕ ਹੋਇਆ, ਫੋਰ ਸਾਈਡ ਵਰਕ ਹੈ ਜੀ ਇਹ ਦੁਪੱਟੇ ਦੇ। ਬੜਾ ਪਿਆਰਾ ਸੂਟ ਹੈ ਇਹ ਬਲੈਕ ਕਲਰ ਦੇ ਵਿੱਚ ਤੇ ਪ੍ਰਾਈਸ ਰਹਿਣਾ ਤਿੰਨ ਹਜ਼ਾਰ, ਤਿੰਨ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਬਲੈਕ ਵਾਲੇ ਦਾ। ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਸੂਟ ਬਲੈਕ ਕਲਰ। ਇਹ ਸਾਈਡ ਨੂੰ ਆਪਾਂ ਦੁਪੱਟਾ ਸੁੱਟਣਾ ਹੁੰਦਾ ਜਿਵੇਂ, ਬੜਾ ਪਿਆਰਾ ਸੂਟ ਹੈ ਇਹ, ਰੇਂਜ ਵਾਈਜ਼ ਬਹੁਤ ਸਹੀ ਸੂਟ ਹੈ। ਤਿੰਨ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਸੂਟ ਦਿਖਾਉਂਦੇ ਆ। ਇਹ ਕਰੇਬ ਦੇ ਵਿੱਚ ਹੈ ਜੀ, ਪਿਓਰ ਕਰੇਬ ਦੇ ਵਿੱਚ ਸੂਟ। ਇਹ ਹੈਗੀ ਹੈ ਤਿੰਨ ਮੀਟਰ ਦੀ ਸ਼ਰਟ ਹੈ ਜੀ ਇਹ। ਪਾਕਿਸਤਾਨੀ ਸੂਟ ਜਿਹੜੇ ਸਾਰਾ ਹੈਂਡ ਵਰਕ ਹੋਇਆ ਇਹਦੇ ਤੇ, ਸਾਰਾ ਮਿਰਰ ਵਰਕ, ਹੈਂਡ ਵਰਕ ਉਹਦੇ ਨਾਲ, ਹੈਂਡਸ ਦੇ ਨਾਲ ਵਿੱਚ ਸਾਰਾ ਹੀ ਵਰਕ ਹੋਰ ਦਿਖ ਰਿਹਾ ਜਿਹੜਾ ਗੋਲਡਨ ਕਲਰ, ਇਹ ਸਾਰਾ ਵਰਕ ਹੈ। ਪਿਓਰ ਕਰੇਬ ਦਾ ਸੂਟ ਹੈ ਜੀ ਇਹ। ਇਹ ਸ਼ਰਟ ਆ ਗਈ, ਸਾਰੇ ਘੇਰੇ ਤੇ ਵੀ ਦੇਖ ਸਕਦੇ ਹੋ ਤੁਸੀਂ, ਸਾਰਾ ਇਹ ਵਰਕ ਹੈ ਜੀ ਇਹਦੇ ਤੇ। ਇਹ ਤਿੰਨ ਮੀਟਰ ਦੀ ਸ਼ਰਟ ਹੈ ਆਪਣੀ ਤੇ ਇਹ ਬੈਕ ਆ ਗਈ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਇਹ ਵਾਲੀਆਂ ਦੀਆਂ, ਜਿੰਨੀਆਂ ਮਰਜ਼ੀ ਤੁਸੀਂ ਸਲੀਵਸ ਰੈਡੀ ਕਰ ਸਕਦੇ ਹੋ। ਬੜਾ ਪਿਆਰਾ ਸੂਟ ਹੈ ਇਹ। ਕਿਸੇ ਨੇ ਮੇਰਾ ਹੁਣ ਤੱਕ ਬੁੱਕ ਕਰਾਇਆ ਪਿਆ ਸੀ ਸੂਟ, ਕਈ ਵਾਰੀ ਸਾਈਡ ਤੇ ਰੱਖੇ ਰਹਿ ਜਾਂਦੇ ਆ ਸੂਟ। ਇਹ ਦੇਖੋ ਕਿੰਨਾ ਪਿਆਰਾ ਇਹ ਪਾਕਿਸਤਾਨੀ ਸੂਟ ਹੈ ਜੀ, ਪਾਕਿਸਤਾਨੀ ਸਟਾਈਲ ਦੇ ਵਿੱਚ। ਸਿਲਕ ਦੀ ਬਾਟਮ ਹੈ ਜੀ ਇਹਦੇ ਨਾਲ, ਸਿਲਕ ਦੀ ਬਾਟਮ ਮਸਟਰਡ ਕਲਰ ਦੇ ਵਿੱਚ ਸਿਲਕ ਦੀ ਬਾਟਮ ਆ ਗਈ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ ਤੇ ਦੁਪੱਟੇ ਦੇ ਵਿੱਚ ਵੀ ਸਾਰੇ ਦੇ ਵਿੱਚ ਵਰਕ ਹੈ ਜੀ। ਬਹੁਤ ਸੋਹਣੀ ਬੂਟੀ ਸਾਰੇ ਦੁਪੱਟੇ ਦੇ ਵਿੱਚ ਬਣੀ ਹੋਈ ਹੈ। ਦੇਖੋ ਕਿੰਨਾ ਪਿਆਰਾ ਚਨੌਨ ਦੇ ਵਿੱਚ ਹੈ ਦੁਪੱਟਾ।
ਤੇ ਸਿਲਕ ਦੀ ਬਾਟਮ ਹੈ। ਦੇਖੋ ਕਿੰਨਾ ਪਿਆਰਾ ਸੂਟ ਹੈ। ਪੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੈਂਤੀ ਸੌ ਪ੍ਰਾਈਸ ਹੈ। ਇਹ ਸਿੰਗਲ ਹੀ ਹੈ ਸੂਟ ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ। ਬੜਾ ਸੋਹਣਾ ਇਹ ਵੀ ਟਿਸ਼ੂ ਤੇ ਬਣਿਆ, ਸ਼ਿਮਰ ਤੇ, ਤੇ ਸਾਰਾ ਇਹ ਕ੍ਰਾਸ ਸਟਿਚ ਦਾ ਦਿਖ ਰਿਹਾ ਤੁਹਾਨੂੰ ਵਰਕ ਹੈ ਤੇ ਸਾਰਾ ਗੋਲਡਨ ਕਲਰ ਦੇ ਨਾਲ ਵੀ ਇਹ ਸਾਰਾ ਵਰਕ ਕੀਤਾ ਹੋਇਆ। ਬਹੁਤ ਪਿਆਰਾ ਵਰਕ ਹੋਇਆ। ਨੈਕ ਤੇ ਸਾਰਾ ਹੈਂਡ ਵਰਕ ਹੈ। ਇਹ ਨੈਕ ਤੇ ਪੱਟੀ ਬਣੀ ਹੋਈ ਹੈ, ਆਪਾਂ ਲੈਂਥ ਦੇ ਅਕੋਰਡਿੰਗ ਇਹਨੂੰ ਉੱਪਰ ਨੀਚੇ ਕਰ ਸਕਦੇ ਹਾਂ। ਸਾਰਾ ਹੈਂਡ ਵਰਕ ਕੀਤਾ ਹੋਇਆ ਤੇ ਪੂਰੀ ਸ਼ਰਟ ਦੇ ਵਿੱਚ ਹੈਵੀ ਵਰਕ ਹੈ ਜੀ। ਸਾਰਾ ਵਰਕ ਕੀਤਾ ਹੋਇਆ ਸ਼ਰਟ ਤੇ। ਇਹ ਗੋਲਡਨ ਮਸਟਰਡ ਜਿਹਾ ਕਲਰ ਹੈ, ਬੜਾ ਸੋਹਣਾ ਗੋਲਡਨ ਕਲਰ। ਤੇ ਇਸ ਦੇ ਨਾਲ ਹੈਗੀ ਹੈ ਸਿਲਕ ਦੀ ਉਹ ਬਾਟਮ, ਔਰਗੈਂਜ਼ਾ ਦਾ ਦੁਪੱਟਾ ਹੈ ਜੀ ਇਹਦੇ ਨਾਲ। ਦੁਪੱਟੇ ਦੇ ਫੋਰ ਸਾਈਡ ਹੈਵੀ ਵਰਕ ਹੈ। ਦੁਪੱਟੇ ਦੇ ਦੇਖੋ ਕਿੰਨਾ ਪਿਆਰਾ ਪੱਲਿਆਂ ਤੇ ਸੇਮ ਸ਼ਰਟ ਦੇ ਵਿੱਚ ਜਿਹੜਾ ਗੋਲਡਨ ਵਰਕ ਹੈ, ਸੇਮ ਉਹੀ ਵਰਕ ਹੈ ਤੇ ਵਿੱਚ ਵੀ ਸਾਰਾ ਕ੍ਰਾਸ ਸਟਿਚ ਦਾ ਮਲਟੀ ਵਰਕ ਵਿੱਚ ਦੁਪੱਟੇ ਦੇ, ਪਿਓਰ ਔਰਗੈਂਜ਼ਾ ਤੇ ਦੁਪੱਟਾ। ਬਹੁਤ ਪਿਆਰਾ ਸੂਟ ਹੈ ਇਹ। ਰੇਂਜ ਵਾਈਜ਼ ਪੰਤਾਲੀ ਸੌ ਪ੍ਰਾਈਸ ਦੇ ਨਾਲ, ਪੰਤਾਲੀ ਸੌ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਤੇ ਵਰਕ ਦੇਖੋ ਕਿੰਨਾ ਪਿਆਰਾ ਇਹਦਾ, ਬੜਾ ਪਿਆਰਾ ਸੂਟ ਹੈ ਇਹ, ਬਹੁਤ ਸੋਹਣੀ ਲੁੱਕ ਹੈ। ਪੰਤਾਲੀ ਪੰਤਾਲੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ। ਇਹ ਵੀ ਸਿਲਕ ਤੇ ਹੈ ਜੀ, ਪੈਰਟ ਕਲਰ ਦੇ ਵਿੱਚ ਸੂਟ। ਇਹ ਸੈਮੀ ਸਟਿਚ ਹੈ। ਇਹਦੇ ਨੈਕ ਪੂਰਾ ਰੈਡੀ ਹੈ, ਨੈਕ ਸਾਰਾ ਬਣਿਆ ਹੋਇਆ। ਇਹ ਦੇਖੋ ਸਾਰਾ ਵਰਕ ਹੈ ਜੀ ਨੈਕ ਤੇ, ਬੜੇ ਸੋਹਣੇ ਬਟਨਸ ਲੱਗੇ ਹੋਏ ਆ ਤੇ ਇਸ ਦੇ ਨਾਲ ਘੇਰੇ ਤੇ ਵੀ ਵਰਕ ਹੈ। ਇਹ ਘੇਰੇ ਤੇ ਆ ਗਿਆ ਵਰਕ ਤੇ ਸਲੀਵਸ ਪੂਰੀਆਂ ਹੈਵੀ ਹੈ ਜੀ, ਸਾਰੀਆਂ ਸਲੀਵਸ ਤੇ ਪੂਰਾ ਜਾਲ ਬਣਿਆ ਹੋਇਆ ਹੈਵੀ ਸਲੀਵਸ ਦੇ ਨਾਲ। ਇਹ ਦੇਖੋ ਕਿੰਨਾ ਪਿਆਰਾ ਪੈਰਟ ਕਲਰ ਚ ਸਲੀਵਸ ਤੇ ਹੈਵੀ ਵਰਕ ਹੈ, ਸਾਰਾ ਨੈਕ ਬਣਿਆ ਹੋਇਆ ਬੜਾ ਸੋਹਣਾ। ਇਹ ਸਲੀਵਸ ਆ ਗਈਆਂ ਤੇ ਇਸ ਦੇ ਨਾਲ ਹੈਗੀ ਹੈ ਪਲੇਨ ਬਾਟਮ ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਹੈਵੀ ਵਰਕ ਹੈ ਜੀ। ਦੁਪੱਟੇ ਤੇ ਸਾਰੇ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਤੇ ਬੜੀ ਸੋਹਣੀ ਵੇਲ ਬਣੀ ਹੋਈ ਹੈ ਦੁਪੱਟੇ ਤੇ, ਬਹੁਤ ਸੋਹਣੀ ਵੇਲ ਦੁਪੱਟੇ ਤੇ ਬਣੀ ਹੋਈ ਹੈ। ਬੜਾ ਸੋਹਣਾ ਪੈਰਟ ਕਲਰ ਦੇ ਵਿੱਚ ਹੈ ਇਹ ਸੂਟ ਆਪਣਾ। ਇਹ ਦੇਖੋ ਕਿੰਨਾ ਪਿਆਰਾ। ਬੱਤੀ ਸੌ ਪ੍ਰਾਈਸ ਹੈ ਜੀ, ਬੱਤੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਨੈਕਸਟ ਸੂਟ ਦਿਖਾਉਂਦੇ ਹਾਂ ਹੁਣ ਤੁਹਾਨੂੰ, ਥੋੜਾ ਜਿਹਾ ਗਰਲਿਸ਼ ਸਟਾਈਲ ਦੇ ਵਿੱਚ ਸੂਟ ਦਿਖਾਵਾਂਗੇ। ਇਹ ਦੇਖੋ ਸਿਲਕ ਬੇਸ ਤੇ ਸੂਟ ਹੈ, ਫਰੋਜ਼ੀ ਗ੍ਰੀਨ ਕਲਰ ਤੇ ਨੈਕ ਆਲਰੇਡੀ ਪੂਰੀ ਫਲੈਪਿੰਗ ਦੇ ਵਿੱਚ ਨੈਕ ਬਣੀ ਹੋਈ ਹੈ, ਸਾਰਾ ਹੈਂਡ ਵਰਕ ਹੈ ਜੀ ਨੈਕ ਤੇ। ਬਹੁਤ ਸੋਹਣਾ ਪ੍ਰਿੰਟ, ਬੜਾ ਪਿਆਰਾ ਸੂਟ ਦਾ, ਵਿੱਚ ਵੀ ਸਾਰਾ ਵਰਕ ਹੈ। ਬਹੁਤ ਸੋਹਣਾ ਸੂਟ।
ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਨੈਕ ਪੂਰੀ ਰੈਡੀ ਹੈ, ਨਾਲ ਸੇਮ ਕਲਰ ਦੀ ਪਲੇਨ ਬਾਟਮ ਤੇ ਬੜਾ ਪਿਆਰਾ ਇਸ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵਰਕ ਹੈ, ਬੜਾ ਸੋਹਣਾ ਲਹਿਰੀਏ ਦੇ ਵਿੱਚ ਦੁਪੱਟਾ। ਬਹੁਤ ਸੋਹਣੀ ਲੁੱਕ ਹੈ ਜੀ। ਚੌਂਤੀ ਸੌ ਪ੍ਰਾਈਸ ਹੈ, ਚੌਂਤੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਬੜੇ ਪਿਆਰੇ ਪਿਆਰੇ ਸੂਟ ਤੁਹਾਨੂੰ ਦਿਖਾਵਾਂਗੇ ਅੱਜ। ਇਹ ਔਰਗੈਂਜ਼ਾ ਤੇ ਇਹ ਸਾਰੇ ਗਰਲਿਸ਼ ਸਟਾਈਲ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਦੇਖੋ, ਯੈਲੋ ਮਸਟਰਡ ਕਲਰ ਹੈ, ਬਿਲਕੁਲ ਸੌਫਟ ਦੇ ਵਿੱਚ ਪਿਓਰ ਔਰਗੈਂਜ਼ਾ। ਨੈਕ ਸਾਰਾ ਹੈਂਡ ਵਰਕ ਦੇ ਨਾਲ ਰੈਡੀ ਹੈ ਨੈਕ। ਇਹ ਦੇਖੋ, ਬਹੁਤ ਸੋਹਣਾ ਹੈਂਡ ਵਰਕ ਹੋਇਆ ਤੇ ਹਲਕਾ ਹਲਕਾ ਵਿੱਚ ਵੀ ਸਾਰੇ ਫਲਾਵਰਸ ਦੇ ਵਿੱਚ ਹੈਂਡ ਵਰਕ ਕੀਤਾ ਹੋਇਆ। ਸਾਰੀ ਸ਼ਰਟ ਤੇ ਹਲਕਾ ਹਲਕਾ ਹੈਂਡ ਵਰਕ ਹੈ ਜੀ। ਨਾਲ ਪਲੇਨ ਬਾਟਮ ਤੇ ਇਸ ਦੇ ਨਾਲ ਹੈਗਾ ਬੜਾ ਪਿਆਰਾ ਔਰਗੈਂਜ਼ਾ ਦੇ ਵਿੱਚ ਦੁਪੱਟਾ। ਬਹੁਤ ਸੋਹਣਾ ਇਸ ਦਾ ਕਲਰ ਕੰਬੀਨੇਸ਼ਨ। ਅਠਾਈ ਸੌ ਪ੍ਰਾਈਸ ਹੈ, ਅਠਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਅਠਾਈ ਸੌ ਪ੍ਰਾਈਸ ਦੇ ਨਾਲ ਇਹ ਮਸਟਰਡ ਸੂਟ। ਤੇ ਨੈਕਸਟ ਸੂਟ ਆ ਗਿਆ ਬਲੈਕ। ਬਲੈਕ ਕਲਰ ਦੇ ਵਿੱਚ ਸਾਰਾ ਹੈਂਡ ਵਰਕ, ਨੈਕ ਬਹੁਤ ਸੋਹਣੀ ਬਣੀ ਹੋਈ ਹੈ, ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਤੇ ਇਹ ਵੀ ਸਾਰਾ ਹੱਥ ਦਾ ਕੰਮ ਹੋਇਆ ਜੀ ਫਲਾਵਰਸ ਦੇ ਵਿੱਚ। ਪ੍ਰਿੰਟਿੰਗ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਨੈਕ ਬਣਿਆ, ਬਹੁਤ ਸੋਹਣੀ ਪ੍ਰਿੰਟਿੰਗ ਬਲੈਕ ਕਲਰ ਦੇ ਵਿੱਚ। ਇਹ ਸ਼ਰਟ ਆ ਗਈ, ਪਲੇਨ ਬਾਟਮ ਬਲੈਕ ਤੇ ਇਸ ਦੇ ਨਾਲ ਬੜਾ ਪਿਆਰਾ ਇਹ ਦੇਖੋ ਸਕਿਨ ਕਲਰ ਦੇ ਵਿੱਚ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਹੈ ਇਹ ਵਾਲੇ ਸੂਟ ਦਾ ਵੀ। ਜਿਹੜਾ ਬਲੈਕ ਕਲਰ ਦੇ ਵਿੱਚ ਮੈਂ ਤੁਹਾਨੂੰ ਇਹ ਸੂਟ ਦਿਖਾਇਆ, ਇਹਦਾ ਵੀ ਤਿੰਨ ਹਜ਼ਾਰ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.